ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਹੁਣ ਦੇਖੋ ਕਿੰਨੇ ਸੋਹਣੇ ਰੁਮਾਲਾ ਸਾਹਿਬ ਨੇ ਜੋ ਸਪੈਸ਼ਲ ਪਟਿਆਲਾ ਤੋਂ ਲੈ ਕੇ ਆਏ ਹਾਂ ਤੇ ਹੁਣ ਦਰਸ਼ਨ ਕਰਨ ਜਾ ਰਹੇ ਹਾਂ। ਤੇ ਹਮੇਸ਼ਾ ਹੀ ਪਰਮਾਤਮਾ ਨੇ ਮੁਰਾਦਾਂ ਪੂਰੀਆਂ ਕੀਤੀਆਂ ਨੇ, ਹਮੇਸ਼ਾ ਹੀ ਬਾਬਾ ਜੀ ਬੁਲਾਉਂਦੇ ਰਹੇ ਨੇ ਜਦੋਂ ਵੀ ਮੈਂ ਇੱਛਾ ਕੀਤੀ ਹੈ ਵੀ ਹਾਂ ਮੈਂ ਗੁਰਦੁਆਰਾ ਸਾਹਿਬ ਜਾਣਾ ਹੈ। ਤੇ ਦੇਖੋ ਕਿਵੇਂ ਹੀ ਪ੍ਰੋਗਰਾਮ ਬਣ ਜਾਂਦਾ ਮੇਰਾ, ਮੈਨੂੰ ਖੁਦ ਵੀ ਨਹੀਂ ਪਤਾ। ਸੋ ਇਸ ਨੂੰ ਪਰਮਾਤਮਾ ਦੀ ਕਿਰਪਾ ਕਹਿੰਦੇ ਨੇ, ਇਸ ਤੋਂ ਉੱਪਰ ਹੋਰ ਕੀ ਹੋ ਸਕਦਾ ਹੈ। ਤੇ ਇਸ ਵਲੌਗ ਵਿੱਚ ਮੈਂ ਸਾਰਿਆਂ ਨੂੰ ਇਹੀ ਕਵਾਂਗੀ ਕਿ ਇੱਕ ਸੁਨੇਹੇ ਵਜੋਂ ਸਾਨੂੰ ਜੋ ਹੈ ਜ਼ਿਆਦਾ ਤੋਂ ਜ਼ਿਆਦਾ ਪਰਮਾਤਮਾ ਦੇ ਨਾਲ ਜੁੜਨਾ ਚਾਹੀਦਾ ਹੈ, ਕਿਉਂਕਿ ਵੀ ਪਰਮਾਤਮਾ ਨਾਲ ਜੁੜ ਕੇ ਇੱਕ ਤਾਂ ਅਸੀਂ ਇਹ ਕੁਛ ਵੀ ਜੇ ਅਸੀਂ ਕਰਨਾ ਤਾਂ 100 ਵਾਰੀ ਸੋਚਾਂਗੇ ਵੀ ਨਹੀਂ, ਰੱਬ ਦੇਖ ਰਿਹਾ ਐਟਲੀਸਟ। ਸੋ ਚੰਗੇ ਕਰਮ ਕਰਨੇ ਬਹੁਤ ਜ਼ਰੂਰੀ ਨੇ ਸਾਡੇ ਬੱਚਿਆਂ ਦੇ ਫਿਊਚਰ ਵਾਸਤੇ, ਸਾਡੇ ਫਿਊਚਰ ਵਾਸਤੇ, ਕਿਉਂਕਿ ਜਦੋਂ ਸਾਡੇ ਇੱਕ ਦਿਲ ਦੇ ਵਿੱਚ ਪਰਮਾਤਮਾ ਦਾ ਡਰ ਹੁੰਦਾ ਨਾ, ਬਿਲਕੁਲ ਸੱਚਾਈ ਦੀ ਗੱਲ ਕਰ ਰਹੀ ਹਾਂ ਮੈਂ, ਤਾਂ ਫਿਰ ਬੰਦਾ ਸੋਚ ਕੇ ਹੀ ਸਾਰਾ ਕੁਝ ਕਰਦਾ। ਸੋ ਰੱਬ ਤੋਂ ਡਰੋ, ਰੱਬ ਦੇ ਭਾਣੇ ਤੋਂ ਡਰੋ, ਰੱਬ ਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ ਕਦੀ ਵੀ। ਜਿੰਨਾ ਹੋ ਸਕਦਾ ਚੰਗੇ ਕਰਮ ਕਰੋ। ਤੇ ਮੈਨੂੰ ਲੱਗਦਾ 40 ਤੱਕ, ਮੈਂ ਹੁਣ 44 ਦੀ ਜੋ ਕੰਪਲੀਟ ਕਰਨ ਵਾਲੀ ਹਾਂ, ਮੈਨੂੰ ਹੈਗਾ ਵੀ ਨਹੀਂ ਮੈਂ ਸਾਰੀਆਂ ਯਾਤਰਾਵਾਂ ਕਰ ਲੈਣੀਆਂ ਨੇ। ਤਾਂ ਜੇ ਹੋ ਸਕਦਾ ਤੁਸੀਂ 35 ਤੋਂ ਬਾਅਦ ਸਾਰੀਆਂ ਯਾਤਰਾਵਾਂ ਸ਼ੁਰੂ ਕਰ ਦਿਓ ਕਰਨੀਆਂ, ਜਿਹੜੇ ਨਹੀਂ ਜ਼ਿਆਦਾ ਜਾਂਦੇ ਗੁਰਦੁਆਰਾ ਸਾਹਿਬ ਜਾਂ ਮੰਦਿਰ। ਤੇ ਮੇਰਾ ਹੁਣ ਬਸ ਇਹੀ ਪ੍ਰਣ ਹੈ ਵੀ ਨਹੀਂ, ਮੈਂ ਜ਼ਿਆਦਾ ਤੋਂ ਜ਼ਿਆਦਾ ਗੁਰਦੁਆਰਾ ਸਾਹਿਬ ਤੇ ਮੰਦਿਰ ਜਾਣਾ ਹੈ। ਸਾਡੇ ਪਰਿਵਾਰ ਦੇ ਵਿੱਚ ਮੇਰੇ ਫਾਦਰ ਸਾਹਿਬ, ਮੇਰੇ ਮਦਰ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਗੁਰਦੁਆਰਾ ਸਾਹਿਬ ਜਾਂਦੇ ਰਹੇ ਨੇ, ਉਹਨਾਂ ਨੇ ਅੰਮ੍ਰਿਤ ਵੀ ਛਕਿਆ ਹੋਇਆ ਉਹਨਾਂ ਨੇ। ਤੇ ਸਾਡੀ ਵੀ ਇਹੀ ਕੋਸ਼ਿਸ਼ ਰਹਿੰਦੀ ਹੈ ਵੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦੇ ਜੋ ਹੈ ਸੰਸਕਾਰਾਂ 'ਤੇ ਚੱਲ ਸਕੀਏ। ਤੇ ਇਹੀ ਮੈਂ ਆਪਣੇ ਬੱਚੇ ਨੂੰ ਵੀ ਸਮਝਾਉਂਦੀ ਹਾਂ। ਸੋ ਪਰਮਾਤਮਾ ਬਸ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਰੱਬ ਨਾਲ ਜ਼ਰੂਰ ਜੁੜ ਕੇ ਰਿਹਾ ਕਰੋ। ਮੈਂ ਬਹੁਤ ਬਲੈਸਡ ਵਾਰ-ਵਾਰ ਕਿਉਂ ਆਪਣੇ ਆਪ ਨੂੰ ਕਹਿੰਦੀ ਹਾਂ, ਰੱਬ ਦੀ ਬਹੁਤ ਕਿਰਪਾ ਹੈ ਸਾਡੇ ਸਾਰਿਆਂ 'ਤੇ ਹੀ। ਸੋ ਤੁਸੀਂ ਜ਼ਰੂਰ ਜਾਓ ਗੁਰਦੁਆਰੇ ਜਾਂ ਮੰਦਿਰ, ਤੁਸੀਂ ਜਿਸ ਵੀ ਰੱਬ ਨੂੰ ਮੰਨਦੇ ਹੋ। ਤੇ ਬਸ ਆਹ ਦੇਖੋ ਸੋਹਣੇ ਸੋਹਣੇ ਰੁਮਾਲਾ ਸਾਹਿਬ, ਹੁਣ ਆਪਾਂ ਇੱਥੇ ਬਾਬਾ ਜੀ ਦੇ ਭੇਟਾ ਦੇਵਾਂਗੇ, ਚੜ੍ਹਾਵਾਂਗੇ ਉੱਥੇ। ਤੇ ਸੌਰੀ ਜੇ ਮੈਂ ਕੋਈ ਗਲਤ ਵਰਡ ਬੋਲਦੀ ਹਾਂ, ਕਈ ਵਾਰੀ ਮੇਰੇ ਕਮਿਊਨੀਕੇਸ਼ਨਸ ਠੀਕ ਨਹੀਂ ਹੁੰਦੇ। ਤੇ ਮੇਰੇ ਵਲੌਗ ਨਾਲ ਐਵੇਂ ਜੁੜੇ ਰਹੋ, ਮੈਂ ਤੁਹਾਨੂੰ ਸਮੇਂ-ਸਮੇਂ ਸਿਰ ਅੱਛੀਆਂ ਅੱਛੀਆਂ ਯਾਤਰਾਵਾਂ ਕਰਾਉਂਦੀ ਰਵਾਂਗੀ ਤੇ ਰੱਬ ਦੇ ਨਾਲ ਤੁਹਾਨੂੰ ਜੋੜਨ ਦੀ ਪੂਰੀ ਇੱਕ ਕੋਸ਼ਿਸ਼ ਰਹੇਗੀ। ਮੈਂ ਇੱਕ ਟਰੈਵਲਰ ਵੀ ਹਾਂ, ਘੁੰਮਦੀ ਫਿਰਦੀ ਵੀ ਰਹਿੰਦੀ ਹਾਂ ਤੇ ਦੁਨੀਆ ਕੈਸੀ ਹੈ, ਪਰਮਾਤਮਾ ਨੇ, ਕੁਦਰਤ ਨੇ ਕੀ ਬਣਾਇਆ, ਉਹ ਵੀ ਤੁਹਾਨੂੰ ਦਿਖਾਉਂਦੀ ਰਵਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਾਈਨਲੀ ਸੋ ਮੈਂ ਆ ਚੁੱਕੀ ਹਾਂ ਤਖਤ ਸੱਚਖੰਡ ਸ਼੍ਰੀ ਹਜੂਰ ਸਾਹਿਬ, ਜਿੱਥੇ ਇੱਕ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਉਡੀਕ ਵੀ ਕਰਦੇ ਨੇ ਸਾਡੇ ਜੋ ਕਮਿਊਨਿਟੀ ਹੈ ਸਿੱਖਾਂ ਦੀ, ਜਿਨ੍ਹਾਂ ਨੇ ਸਪੈਸ਼ਲੀ ਅੰਮ੍ਰਿਤ ਛਕਿਆ ਹੋਇਆ, ਉਹਨਾਂ ਦੀ ਉਡੀਕ ਕਰਦੇ ਨੇ ਕਿ ਵੀ ਜਿਹੜੇ ਸ਼ਰਧਾਲੂ ਨੇ ਇੱਥੇ ਆਉਣਗੇ। ਸੋ ਇਹ ਗੱਲ ਮੈਂ ਸੁਣੀ ਸੀ, ਪਰ ਅੱਜ ਮੈਨੂੰ ਪਤਾ ਵੀ ਚੱਲ ਗਈ। ਮੈਂ ਦੂਸਰੀ ਵਾਰ ਇੱਥੇ ਆ ਰਹੀ ਹਾਂ ਤੇ ਦੁਬਾਰਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਯਾਤਰਾ ਸਟਾਰਟ ਕੀਤੀ ਹੈ। ਪੰਜ ਤਖਤ ਨੇ ਜੋ, ਤੋਂ ਸਭ ਤੋਂ ਜਿਹੜਾ ਮੇਨ ਜਗ੍ਹਾ ਹੈ ਇਹੀ ਹੈ। ਇਹ ਸੱਚਖੰਡ ਤੁਹਾਨੂੰ ਪਤਾ ਹੈ ਕਿਹਾ ਜਾਂਦਾ ਹੈ, ਕਿਉਂਕਿ ਇੱਕ ਰੱਬ ਦਾ ਸਥਾਨ ਹੈ। ਤੇ ਭਾਈ ਦਇਆ ਸਿੰਘ ਜੀ ਜੋ ਯਾਤਰੀ ਸਥਾਨ ਹੈ, ਉੱਥੇ ਅਸੀਂ ਠਹਿਰੇ ਹੋਏ ਹਾਂ। ਬਿਲਕੁਲ ਇਹਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਹੈ। ਤੇ ਇਹ ਜਿਹੜੀ ਬੱਸ ਤੁਸੀਂ ਦੇਖ ਰਹੇ ਹੋ, ਇਹ ਸੇਵਾ ਵਜੋਂ ਲੱਗੀ ਹੋਈ ਹੈ ਤੇ ਸਵੇਰੇ ਜੋ ਹੈ ਇਹ ਜਾਂਦੀ ਹੈ ਗੁਰਦੁਆਰਾ ਸਾਹਿਬ ਚ ਲੈਣ ਵਾਸਤੇ ਸ਼ਰਧਾਲੂਆਂ ਨੂੰ ਤੇ ਏਅਰਪੋਰਟ ਵਾਸਤੇ ਵੀ ਜਾਂਦੀ ਹੈ। ਤੇ ਤੁਸੀਂ ਇਸ ਤਰ੍ਹਾਂ ਹੀ ਸਾਡੇ ਵਲੌਗ ਨਾਲ ਜੁੜੇ ਰਹੋ ਤੇ ਮੈਂ ਤੁਹਾਨੂੰ ਦਰਸ਼ਨ ਕਰਾਵਾਂਗੀ ਅੰਦਰ ਜਾ ਕੇ ਸਾਰੀ ਹੀ ਸੰਗਤਾਂ ਨੂੰ। ਤੇ ਸਿੱਖ ਸੰਗਤ ਨੂੰ ਮੇਰੀ ਇਹ ਰਿਕੁਐਸਟ ਹੈ, ਜ਼ਰੂਰ ਤੁਸੀਂ ਸੱਚਖੰਡ ਇੱਥੇ ਹਜ਼ੂਰ ਸਾਹਿਬ ਜ਼ਰੂਰ ਆ ਕੇ ਜਾਓ, ਜਿਹੜੇ ਹਜੇ ਤੱਕ ਨਹੀਂ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਮੈਂ ਤਖਤ ਸੱਚਖੰਡ ਸਾਹਿਬ ਵਿਖੇ ਜਾਂਦੀ ਹਾਂ, ਮੈਨੂੰ ਬਹੁਤ ਅੱਛਾ ਲੱਗਦਾ ਹੈ। ਵੈਸੇ ਤੀਸਰੀ ਵਾਰ ਸੀ ਮੇਰਾ, ਮੈਂ ਦਰਸ਼ਨ ਕਰ ਰਹੀ ਹਾਂ। ਇੱਕ ਵਾਰ ਬਚਪਨ 'ਚ ਆਈ ਹਾਂ ਮੈਂ ਆਪਣੇ ਨਾਨੀ ਜੀ ਨਾਲ, ਤੇ ਉਸ ਤੋਂ ਬਾਅਦ ਮੈਂ ਪਹਿਲਾਂ ਆ ਕੇ ਹਟੀ ਹਾਂ 2 ਸਾਲ ਪਹਿਲਾਂ, ਤੇ ਹੁਣ ਇਹ ਤੀਸਰੀ ਵਾਰ ਸੀ। ਸੋ ਮੈਨੂੰ ਆਪਣੇ ਆਪ 'ਤੇ ਬਹੁਤ ਕਿਰਪਾ ਲੱਗਦੀ ਹੈ। ਪਰਮਾਤਮਾ ਮੈਨੂੰ ਹਮੇਸ਼ਾ ਆਪਣੇ ਸਥਾਨਾਂ ਦੀ ਯਾਤਰਾ ਕਰਵਾਉਂਦਾ ਹੈ। ਇੱਕ ਸਿੱਖ ਹੋਣ ਦੇ ਨਾਤੇ ਵੀ ਜੇ ਮੈਂ ਸੋਚਾਂ ਇਹ ਗੱਲ ਕਿ ਮੈਂ ਪੰਜ ਤਖਤਾਂ ਦੀ ਯਾਤਰਾ ਕਰਨੀ ਹੈ, ਤਾਂ ਮੇਰੀ ਕੰਪਲੀਟ ਹੋ ਚੁੱਕੀ ਸੀ। ਪਿਛਲੇ ਵਲੌਗ 'ਚ ਤੁਸੀਂ ਪਟਨਾ ਸਾਹਿਬ ਦੀ ਯਾਤਰਾ ਦੇਖੀ ਹੋਣੀ ਮੇਰੀ ਇਸ ਵਲੌਗ ਦੇ ਵਿੱਚ, ਤੇ ਹੁਣ ਮੈਂ ਦੁਬਾਰਾ ਤੋਂ ਇਹ ਯਾਤਰਾਵਾਂ ਸਟਾਰਟ ਕੀਤੀਆਂ ਨੇ। ਮੈਨੂੰ ਹੈ ਵੀ ਜੇ ਮੈਨੂੰ ਇੱਕ ਮੌਕਾ ਮਿਲ ਰਿਹਾ ਹੈ ਇੱਥੇ ਜਾਣ ਦਾ ਜਾਂ ਫਿਰ ਆਪਣੇ ਜੋ ਹੈ ਗੁਰਦੁਆਰਾ ਸਾਹਿਬ ਨਾਲ ਜੁੜਨ ਦਾ, ਆਪਣੇ ਧਰਮ ਨੂੰ ਅੱਛੀ ਤਰ੍ਹਾਂ ਸਮਝਣ ਦਾ, ਤਾਂ ਮੈਂ ਇਹ ਮੌਕਾ ਕਦੀ ਵੀ ਨਹੀਂ ਛੋੜਾਂਗੀ। ਤੇ ਆਪਣੀ ਜੋ ਹੈ ਬੱਚੇ, ਆਪਣੀ ਡਾਟਰ ਨੂੰ ਵੀ ਮੈਂ ਇਹ ਚੀਜ਼ਾਂ ਨਾਲ ਜ਼ਰੂਰ ਜਾਣੂ ਕਰਵਾਵਾਂ ਕਿ ਅਸੀਂ ਉਸ ਸਿੱਖ ਪੰਥ ਦੇ ਨਾਲ ਜੋ ਹੈ ਜੁੜੇ ਹੋਏ ਹਾਂ, ਉਸ ਫੈਮਿਲੀ ਤੋਂ ਹਾਂ ਜਿੱਥੇ ਬਹੁਤ ਸਾਰੀਆਂ ਸ਼ਹਾਦਤਾਂ ਹੋਈਆਂ ਨੇ ਤੇ ਜਿੱਥੇ ਬਹੁਤ ਸਾਰੀਆਂ ਸ਼ਹੀਦੀਆਂ ਦੇ ਨਾਲ ਅਸੀਂ ਸਿੱਖੀ ਨੂੰ ਪ੍ਰਾਪਤ ਕੀਤਾ ਹੈ। ਤੇ ਇੱਕ ਅੱਛੇ ਜੀਵਨ ਜਾਂਚ ਦੀ ਜੇ ਮੈਂ ਗੱਲ ਕਰਾਂ, ਇੱਕ ਅੱਛੇ ਜੀਵਨ ਨੂੰ ਕਿਵੇਂ ਜੀਣਾ ਹੈ, ਤੇ ਕਰਮਾਂ ਦਾ ਇੱਕ ਬਹੁਤ ਵੱਡਾ ਜੋ ਹੈ ਫੰਡਾ ਹੈ ਸਾਡੇ ਇਸ ਧਰਮ ਦੇ ਵਿੱਚ। ਤੇ ਜੇ ਤੁਸੀਂ ਸਾਰਿਆਂ ਨੇ ਬੁੱਕਸ ਵੀ ਪੜ੍ਹੀਆਂ ਹੋਣਗੀਆਂ ਤਾਂ ਬੜੇ ਹੀ ਸਿੱਖ ਧਰਮ ਦੀਆਂ ਬਿਲਕੁਲ ਸਿੰਪਲ ਜੋ ਨੋਟਸ ਨੇ ਤੁਸੀਂ ਦੇਖੇ ਹੋਣਗੇ, ਜਿਸ ਦੇ ਵਿੱਚ ਦੱਸਿਆ ਗਿਆ ਕਿ ਤੁਸੀਂ ਆਪਣੇ ਦਸਵੰਧ ਕੱਢੋ। ਦਸਵੰਧ ਕੱਢਣ ਤੋਂ ਭਾਵ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਤੁਸੀਂ ਜੋ ਹੈ ਆਪਣੇ ਕਮਾਈ ਦਾ 10ਵਾਂ ਹਿੱਸਾ ਜੋ ਹੈ ਉਹ ਤੁਸੀਂ ਸੇਵਾ ਵਜੋਂ ਕਿਸੇ ਨੂੰ ਦੇਣਾ ਜਾਂ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਗੋਲਕ ਦੇ ਵਿੱਚ ਪਾਉਣਾ। ਇਹ ਸਾਰੀਆਂ ਜੋ ਇੱਕ ਗੱਲਾਂ ਨੇ ਸਾਡੇ ਗੁਰੂ ਸਾਹਿਬਾਨ ਵੱਲੋਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖੀਆਂ ਹੋਈਆਂ ਨੇ। ਅਤੇ ਜੇ ਮੈਂ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ, ਸਾਡੇ ਪਹਿਲੇ ਗੁਰੂ ਤੋਂ ਸਟਾਰਟ ਕਰਾਂ ਤਾਂ ਉਹਨਾਂ ਨੇ ਸੰਗਤ ਪ੍ਰਥਾ, ਲੰਗਰ ਪ੍ਰਥਾ ਅਤੇ ਇਕਜੁੱਟ ਹੋ ਕੇ ਮਿਲ ਕੇ ਰਹਿਣ ਦਾ ਅਤੇ ਇਨਸਾਨੀਅਤ ਦੀ ਗੱਲ ਕੀਤੀ ਹੈ ਸਾਡੇ ਸਿੱਖ ਕਮਿਊਨਿਟੀ ਦੇ ਵਿੱਚ। ਅਤੇ ਉਹ ਚੀਜ਼ਾਂ ਨੂੰ ਜੇ ਅਸੀਂ ਰਿਐਲਿਟੀ ਦੇ ਵਿੱਚ ਲੈ ਕੇ ਆਈਏ ਤਾਂ ਮੈਨੂੰ ਲੱਗਦਾ ਇਨਸਾਨੀਅਤ ਹਮੇਸ਼ਾ ਹੀ ਬਹੁਤ ਅੱਛੇ ਪੱਧਰ 'ਤੇ ਅਸੀਂ ਅੱਗੇ ਜਾ ਸਕਦੇ ਹਾਂ ਅਤੇ ਆਪਣੇ ਅੱਛਾ ਲਾਈਫ ਸਟਾਈਲ ਵੀ ਬਣਾ ਸਕਦੇ ਹਾਂ। ਜੇ ਧਰਮ ਦੀ ਗੱਲ ਵੀ ਕੀਤੀ ਜਾਏ ਤਾਂ ਸਭ ਤੋਂ ਮਾਡਰਨ ਧਰਮ ਜੋ ਹੈ ਸਿੱਖ ਕਮਿਊਨਿਟੀ ਹੈ, ਜਿੱਥੇ ਲੇਡੀਜ਼ ਨੂੰ ਵੀ ਉਹਨਾਂ ਦੇ ਹੱਕ ਦਿੱਤੇ ਜਾਂਦੇ ਨੇ, ਜਿੱਥੇ ਹੱਕ ਪੱਖ ਦੀ ਗੱਲ ਕੀਤੀ ਗਈ ਹੈ, ਇਨਸਾਨੀਅਤ ਦੀ ਗੱਲ ਕੀਤੀ ਗਈ ਹੈ ਕਿ ਸਾਰੇ ਇਕੁਐਲਿਟੀ ਦੀ ਗੱਲ ਕੀਤੀ ਹੈ। ਸਭ ਤੋਂ ਨਿਵੇਕਲਾ ਧਰਮ ਹੀ ਜੋ ਸੀ ਸਿੱਖ ਧਰਮ ਦੀ ਜਿਹੜੀ ਸੀ ਇੱਕ ਇਹ ਹੋਂਦ ਹੋਈ। ਸੋ ਸੱਚਖੰਡ ਵਸੇ ਨਿਰੰਕਾਰ। ਮੈਂ ਇੱਥੇ ਆ ਕੇ ਬਹੁਤ ਆਪਣੇ ਆਪ ਨੂੰ ਪ੍ਰਾਊਡ ਫੀਲ ਕਰਦੀ ਹਾਂ ਕਿ ਮੈਂ ਇੱਥੇ ਦਰਸ਼ਨ ਕਰਨ ਆਈ ਹਾਂ, ਕਿਉਂਕਿ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਸਾਡੇ ਜੋ ਪੰਜ ਤਖਤ ਨੇ ਉੱਥੇ ਯਾਤਰਾਵਾਂ ਕਰਨੀਆਂ ਸਾਡੇ ਲਈ ਬਹੁਤ ਜ਼ਰੂਰੀ ਹਨ। ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਹ ਦੱਸਿਆ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿ ਉਹ ਇੱਥੇ ਆਉਣ ਵਾਸਤੇ ਸਭ ਦੀ ਵੇਟ ਕਰਦੇ ਨੇ, ਹਰ ਇੱਕ ਸਿੱਖ ਦੀ ਵੇਟ ਕਰਦੇ ਨੇ। ਅਤੇ ਜੇ ਤੁਸੀਂ ਅੰਮ੍ਰਿਤ ਨਹੀਂ ਵੀ ਛਕਿਆ ਹੋਇਆ ਤਾਂ ਵੀ ਤੁਸੀਂ ਜਾ ਸਕਦੇ ਹੋ। ਸੋ ਆਪਾਂ ਇਹ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਕਰ ਰਹੇ ਸੀ ਅਤੇ ਉੱਥੇ ਵੀਡੀਓ ਬਿਲਕੁਲ ਵੀ ਅਲਾਊਡ ਨਹੀਂ ਹੈ। ਤੁਸੀਂ ਵੀ ਇਹ ਗਲਤੀ ਨਹੀਂ ਕਰਨੀ ਕੈਮਰਾ ਅੰਦਰ ਲੈ ਕੇ ਜਾਣ ਦੀ। ਸਵੇਰੇ ਅਤੇ ਰਾਤ ਸ਼ਾਮ ਦੇ ਸਮੇਂ ਵਿੱਚ ਇੱਥੇ ਜੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਾਸਤਰ ਨੇ ਉਹ ਸੰਗਤਾਂ ਨੂੰ ਦਰਸ਼ਨ ਕਰਾਏ ਜਾਂਦੇ ਨੇ। ਤੁਸੀਂ ਸ਼ਾਇਦ ਇੱਥੇ ਸੋਸ਼ਲ ਮੀਡੀਆ ਥਰੂ ਵੀ ਦੇਖਿਆ ਹੋਣਾ, ਵੀਡੀਓਜ਼ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕੀ ਮਹੱਤਤਾ ਹੈ। ਮੈਂ ਮੇਬੀ ਇੱਕ ਮਾਡਰਨ ਕੁੜੀ ਹੋਣ ਦੇ ਨਾਤੇ ਮੈਨੂੰ ਸ਼ਾਇਦ ਇਨਫੋਰਮੇਸ਼ਨ ਘੱਟ ਹੋਵੇ, ਇਸ ਲਈ ਮੈਂ ਤੁਹਾਡੇ ਤੋਂ ਐਡਵਾਂਸ ਵਿੱਚ ਇਹਦੀ ਮਾਫੀ ਵੀ ਮੰਗਦੀ ਹਾਂ ਜੇ ਮੈਂ ਕੁਛ ਆਪਣਾ ਇਸ ਵੀਡੀਓ ਵਿੱਚ ਗਲਤ ਜਾਣਕਾਰੀ ਦਿੱਤੀ ਹੋਵੇ ਜਾਂ ਪ੍ਰੋਪਰ ਜਾਣਕਾਰੀ ਨਾ ਦਿੱਤੀ ਹੋਵੇ। ਸੋ ਮੈਨੂੰ ਤਾਂ ਮਿਲ ਗਿਆ ਸੀ ਸਰੋਪਾ, ਮੈਂ ਆਪਣੀ ਅਰਦਾਸ ਵੀ ਕਰਾਈ ਸੀ। ਅਰਦਾਸ ਵਿੱਚ ਤੁਹਾਨੂੰ ਪਤਾ ਕਿੰਨੀ ਪਾਵਰ ਹੁੰਦੀ ਹੈ। ਆਪਾਂ ਜਿੱਥੇ ਵੀ ਜਾਂਦੇ ਹਾਂ ਅਰਦਾਸ ਸਰਬੱਤ ਦੇ ਭਲੇ ਦੀ ਜ਼ਰੂਰ ਕਰਾਇਆ ਕਰੀਏ ਅਤੇ ਆਪਣੀਆਂ ਪ੍ਰੋਬਲਮ ਨੂੰ ਲੈ ਕੇ ਤਾਂ ਅਰਦਾਸ ਆਪਾਂ ਕਰਦੇ ਹੀ ਰਹਿੰਦੇ ਹਾਂ। ਬੇਸਿਕਲੀ ਆਪਾਂ ਹੈਗੇ ਤਾਂ ਸੈਲਫਿਸ਼ ਲੋਕ। ਜਦੋਂ ਵੀ ਸਾਨੂੰ ਹੁੰਦਾ ਕਿ ਸਾਡਾ ਕੋਈ ਕੰਮ ਨਹੀਂ ਹੋ ਰਿਹਾ, ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਅਰਦਾਸ ਕਰਦੇ ਹਾਂ ਜਾਂ ਮੰਦਰ ਜਾਂਦੇ ਹਾਂ, ਸੁੱਖਾਂ ਮੰਗਦੇ ਹਾਂ, ਮਤਲਬ ਐਸੇ ਐਸੇ ਢੋਂਗ ਅਤੇ ਪਖੰਡ ਰਚਦੇ ਹਾਂ। ਸੋ ਇਹ ਸਾਡੀ ਇੱਕ ਫਿਤਰਤ ਦਾ ਹਿੱਸਾ ਵੀ ਹੈ। ਤਾਂ ਹੀ ਮੈਨੂੰ ਲੱਗਦਾ ਪਰਮਾਤਮਾ ਨਾਲ ਜੁੜਨਾ ਬੇਹੱਦ ਜ਼ਰੂਰੀ ਹੈ। ਫਿਰ ਅਸੀਂ ਥੋੜ੍ਹਾ ਲੰਗਰ ਵੱਲ ਵੱਧ ਚੁੱਕੇ ਸੀ। ਇੱਥੇ ਲੰਗਰ ਮਤਲਬ ਛਕ ਕੇ ਜੋ ਆਨੰਦ ਆਉਂਦਾ ਤੁਸੀਂ ਸੋਚ ਹੀ ਨਹੀਂ ਸਕਦੇ, ਸੋਚ ਤੋਂ ਪਰੇ। ਕਿਉਂਕਿ ਇੱਥੇ ਦੀ ਇੱਕ ਖਾਸ ਗੱਲ ਹੈ, ਜਿਹੜੇ ਇਹ ਮਹਾਰਾਸ਼ਟਰੀਅਨਸ ਨੇ, ਜੋ ਗੁਰਦੁਆਰਾ ਸਾਹਿਬ ਨਾਂਦੇੜ ਜਗ੍ਹਾ ਹੈ, ਇੱਥੇ ਮਹਾਰਾਸ਼ਟਰੀਅਨਸ ਨੇ, ਉਹ ਦੇਖੋ ਦੇਖਣ ਦੇ ਵਿੱਚ ਉਹਨਾਂ ਦੀ ਇੱਕ ਪੰਜਾਬੀ ਲੁੱਕ ਹੋਏਗੀ, ਤੁਹਾਨੂੰ ਲੱਗੇਗਾ ਪੰਜਾਬੀ ਬੋਲ ਰਹੇ ਨੇ, ਬਟ ਦੇ ਸਪੀਕ ਹਿੰਦੀ, ਹਿੰਦੀ ਵਿੱਚ ਗੱਲ ਕਰਦੇ ਨੇ। ਅਤੇ ਇਹਨਾਂ ਨੇ ਸਾਰਿਆਂ ਨੇ ਅੰਮ੍ਰਿਤ ਛਕੇ ਹੋਏ ਨੇ, ਬੀਬੀਆਂ ਵੀ ਉਰੇ ਸੇਵਾ ਕਰ ਰਹੀਆਂ ਸੀ। ਮੈਨੂੰ ਬੇਹੱਦ ਅੱਛਾ ਲੱਗਿਆ ਅਤੇ ਮੈਂ ਆਪਣੇ ਆਪ ਨੂੰ ਇੰਨੀ ਲੱਕੀ ਸਮਝਦੀ ਹਾਂ। ਪਰ ਹਾਂ, ਮੈਂ ਇੱਥੇ ਸੇਵਾ ਨਹੀਂ ਕਰ ਸਕੀ ਕਿਉਂਕਿ ਅਸੀਂ ਜਲਦੀ ਜਾਣਾ ਸੀ, ਮੇਰੀ ਫਲਾਈਟ ਸੀ ਨੈਕਸਟ।
ਤੇ ਮੇਰੇ ਫੋਨ ਦੀ ਬਹੁਤ ਜ਼ਿਆਦਾ ਸਪੇਸ ਵੀ ਜੋ ਹੈ ਖਤਮ ਹੋਣ ਵਾਲੀ ਸੀ। ਮੈਨੂੰ ਸੀ ਮੈਂ ਮੇਨ ਮੇਨ ਸ਼ਾਟਸ ਲੈ ਲਾਂ ਤੇ ਤੁਹਾਨੂੰ ਦਰਸ਼ਨ ਕਰਾਵਾਂ, ਜਿੰਨੀ ਇਨਫੋਰਮੇਸ਼ਨ ਮੈਂ ਦੇ ਸਕਦੀ ਹਾਂ ਦੇ ਸਕਾਂ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਇੱਥੇ ਸਾਡੇ ਜੋ ਗੁਰੂ ਸਾਹਿਬਾਨ ਨੇ, ਇਹਨਾਂ ਦੀ ਬਹੁਤ ਹੀ ਪੁਰਾਣੀ ਜੋ ਅਸਲੀ ਪੁਰਾਤਨ ਪਿਕਚਰ ਹੈ ਉਹ ਲੱਗੀ ਹੋਈ ਹੈ। ਹੁਣ ਕਿੰਨੇ ਹੀ ਚਿੱਤਰਕਾਰਾਂ ਨੇ ਮਤਲਬ ਇੱਕ ਸਾਡੇ ਜੋ ਗੁਰੂ ਸਾਹਿਬਾਨ ਨੇ ਉਹਨਾਂ ਦੀ ਇੱਕ ਪਿਕਚਰ ਦੀ ਜੋ ਚੇਂਜਿਸ ਕੀਤੀਆਂ ਨੇ, ਉਸਦੇ ਵਿੱਚੋਂ ਸੇਮ ਨਹੀਂ ਸੀ। ਤੇ ਮੈਂ ਉਹ ਬਾਏ ਵੀ ਕੀਤੀ ਫੋਟੋ। ਸੋ ਮੈਨੂੰ ਸੀ ਕਿ ਨਹੀਂ, ਮੈਂ ਓਰੀਜਨਲ ਵਾਲੀ ਪਿਕਚਰ ਲਵਾਂ। ਆਪਾਂ ਇੱਥੇ ਲੰਗਰ ਦੇ ਵਿੱਚ ਵੀ ਸੇਵਾ ਕੀਤੀ ਤੇ ਜਦੋਂ ਤੁਸੀਂ ਲੰਗਰ ਵੀ ਛਕਦੇ ਹੋ, ਸੇਵਾ ਜ਼ਰੂਰ ਕਰਕੇ ਆਇਆ ਕਰੋ। ਇਹ ਨਹੀਂ ਹੈ ਵੀ ਆਪਾਂ ਲੰਗਰ ਛਕ ਲਿਆ ਤੇ ਉੱਥੋਂ ਆ ਗਏ। ਸੋ ਇਸ ਵਲੌਗ ਦੇ ਦੁਆਰਾ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਵੀ ਤੁਸੀਂ ਜੋ ਹੈ ਜ਼ਿਆਦਾ ਤੋਂ ਜ਼ਿਆਦਾ ਚੰਗੇ ਕੰਮ ਕਰੋ, ਪਰਮਾਤਮਾ ਨਾਲ ਜੁੜੋ ਤੇ ਪਰਮਾਤਮਾ ਦੀ ਹੋਂਦ ਨੂੰ ਮੰਨੋ। ਇਹੋ ਜਿਹੇ ਮੈਸੇਜਿਸ ਦੇ ਨਾਲ ਮੈਂ ਆਪਣੇ ਵਲੌਗਸ ਨੂੰ ਜਾਰੀ ਰੱਖਦੀ ਹਾਂ ਤੇ ਯਾਤਰਾਵਾਂ ਮੇਰੀਆਂ ਕੰਟੀਨਿਊ ਰਹਿਣਗੀਆਂ। ਮੇਰੇ ਤੋਂ ਬੋਲਿਆ ਵੀ ਨਹੀਂ ਜਾ ਰਿਹਾ, ਰੈਗੂਲਰ ਇੰਨਾ ਬੋਲਣਾ it's very difficult. ਮੈਂ ਇੱਥੇ ਵੀ ਇਹ ਸੁਨੇਹਾ ਦੇ ਰਹੀ ਸੀ ਕਿ ਤੁਸੀਂ ਸਾਰੇ ਅੱਛੇ ਕਰਮ ਕਰੋ, ਅੱਛੇ ਕਰਮਾਂ ਦੀ ਸੇਵਿੰਗ ਕਰੋ। ਤੇ ਮੇਰੇ ਵਲੌਗਸ ਤੁਹਾਨੂੰ ਕੈਸੇ ਲੱਗਦੇ ਨੇ, ਕਮੈਂਟ, ਲਾਈਕ, ਸ਼ੇਅਰ ਕਰਕੇ ਦੱਸੋ ਪਲੀਜ਼। ਮੈਨੂੰ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਮੈਂ ਚਾਹੁੰਦੀ ਹਾਂ ਵੀ ਤੁਸੀਂ ਮੇਰੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਦੇਖੋ, ਆਪਣੇ ਤੁਸੀਂ ਮੈਨੂੰ ਵਿਊਜ਼ ਵੀ ਦਿਓ ਤੇ ਆਈ ਵਿਸ਼ ਕਿ ਤੁਸੀਂ ਮੇਰੇ ਨਾਲ ਐਵੇਂ ਹਮੇਸ਼ਾ ਜੁੜੇ ਰਹੋ। ਪਰਮਾਤਮਾ ਦੀਆਂ ਅਸੀਂ ਗੱਲਾਂ ਕਰਦੇ ਰਹੀਏ ਤੇ ਜਿੱਥੇ ਗੱਲ ਘੁੰਮਣ ਦੀ ਹੈ, ਮੈਂ ਤੁਹਾਨੂੰ ਘੁਮਾਉਂਦੀ ਵੀ ਰਵਾਂਗੀ। ਬਾਈ, ਇੰਡੀਆ ਬਹੁਤ ਖੂਬਸੂਰਤ ਹੈ ਸਾਡਾ। ਸੋ ਦੋਸਤੋ, ਤੁਹਾਨੂੰ ਇਹ ਵਲੌਗ ਕੈਸਾ ਲੱਗਿਆ, ਪਲੀਜ਼ ਕਮੈਂਟਾਂ ਵਿੱਚ ਜ਼ਰੂਰ ਦੱਸਣਾ। Please like, comment, share and subscribe.